ਇਲੈਕਸ਼ਨ ਦੇ ਚੱਲਦੇ ਸਾਰੀਆਂ ਹੀ ਸਿਆਸੀ ਪਾਰਟੀਆਂ ਦਾ ਚੋਣ ਪ੍ਰਚਾਰ ਤੇ ਪੂਰਾ ਜ਼ੋਰ ਲੱਗਿਆ ਹੋਇਆ ਤੇ ਬੀਤੇ ਦਿਨ ਹੀ CM ਭਗਵੰਤ ਸਿੰਘ ਮਾਨ ਨੇ ਆਪਣੀ ਰੈਲੀ ਦੌਰਾਨ ਸੁੱਖਬੀਰ ਬਾਦਲ ਤੇ ਇੱਕ ਬੜੀ ਫਨੀ ਜਿਹੀ ਕਵਿਤਾ ਬਣਾ ਕੇ ਲੋਕਾਂ ਨੂੰ ਸੁਣਾਈ ਹੈ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਹੀ ਹੈ ਤੇ ਜਿਸ ਨੂੰ CM ਭਗਵੰਤ ਸਿੰਘ ਮਾਨ ਹੋਰਾਂ ਨੇ ਨਾਮ ਦਿੱਤਾ ਸੀ ਕਿਕਲੀ ਕੱਲੀਰ ਦੀ। ਤੇ ਹੁਣ ਉਸ ਕਵਿਤਾ ਨੂੰ ਲੈ ਕੇ ਸੁੱਖਬੀਰ ਬਾਦਲ ਵੀ ਬੇਹੱਦ ਗੁੱਸੇ ਦੇ ਵਿੱਚ ਨੇ ਤੇ CM ਭਗਵੰਤ ਸਿੰਘ ਮਾਨ ਤੇ ਵੀ ਕਈ ਵੱਡੇ ਤੰਜ ਕੱਸਦੇ ਨਜ਼ਰ ਆਏ ਨੇ। ਸੁੱਖਬੀਰ ਬਾਦਲ ਕਾਫੀ ਜ਼ਿਆਦਾ ਗੁੱਸੇ ਦੇ ਵਿੱਚ ਵੀ ਨਜ਼ਰ ਆਏ ਨੇ। ਸੋ ਬਿਨਾਂ ਕਿਸੇ ਦੇਰੀ ਤੋਂ ਤੁਹਾਨੂੰ ਵੀ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ ਤੇ ਪੂਰੀ ਜਾਣਕਾਰੀ ਦੇ ਲਈ ਬਣੇ ਰਹੋ ਵੀਡੀਓ ਦੇ ਲਾਸਟ ਤੱਕ।
ਮੈਨੂੰ ਦੇਖ ਕੇ, ਮੇਰੀ ਫੋਟੋ ਦੇਖ ਕੇ ਇਹਨਾਂ ਦੇ ਅੱਖਾਂ 'ਚ ਆਉਂਦਾ ਪਾਣੀ, ਹੁਣ ਨੰਨ੍ਹੀ ਸ਼ਾਂ ਤੋਂ ਬਣ ਗਈ ਨਿਮਾਣੀ। ਸੋ ਕਿੱਕਲੀ 'ਚ ਕੀ ਕਹਿੰਦੀ ਹੈ? ਆਪਦੇ ਹੀ ਰੋਣਾ ਰੋਂਦੀ ਹੈ। ਉਹ ਕਹਿੰਦੀ, ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੀਤੇ ਕੰਮ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਫਿਰ ਉਹ ਕਹਿੰਦੀ ਹੈ, ਫਿਰ ਉਹ ਇੱਕ ਹੋਰ ਦੁੱਖ ਵੀ ਰੋਂਦੀ ਹੈ, ਇੱਕ ਹੋਰ ਦੁੱਖ ਰੋਂਦੀ ਹੈ, ਕਹਿੰਦੀ, ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਅਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਬੋਚੀ ਐ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ-ਜਿਉਂ ਨੇੜੇ ਆਈ ਜਾਂਦੀ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ। ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ ਐਤਕੀਂ 4 ਜੂਨ ਨੂੰ ਰਾਜਨੀਤੀ ਚੋਂ ਬਾਦਲ ਪਰਿਵਾਰ ਦੀ ਪੱਕੀ ਛੁੱਟੀ ਐ। ਬੋਲੇ ਸੋ ਨਿਹਾਲ।
ਮੈਨੂੰ ਲੱਗਦਾ ਉਹ ਦਿਨ ਦੂਰ ਨਹੀਂ, ਭਗਵੰਤ ਮਾਨ ਵੀ ਅੰਦਰ ਜਾਊਗਾ ਕਿਸੇ ਗੱਲ 'ਚ, ਕਿਉਂਕਿ ਐਡੇ ਧੱਕੇ ਆ। ਆਮ ਆਦਮੀ ਪਾਰਟੀ ਦਾ ਨਾਮ ਬਦਲਣਾ ਚਾਹੀਦਾ। ਅੱਜ ਲੁਟੇਰਿਆਂ ਦੀ ਪਾਰਟੀ, LP ਹੋਣਾ ਚਾਹੀਦਾ ਇਹਦਾ ਨਾਂ। ਇਹ ਆਮ ਆਦਮੀ ਪਾਰਟੀ ਨਹੀਂ, ਲੁਟੇਰਿਆਂ ਦੀ ਪਾਰਟੀ। ਤੇ ਮੈਂ ਕਹਿੰਦਾ ਆਮ ਆਦਮੀ ਪਾਰਟੀ ਦੇ, ਆਮ ਆਦਮੀ ਦੇ ਨਾਂ ਤੇ ਇੱਕ ਸਹੀ ਮਾਇਨੇ ਤੇ ਕਲੰਕ ਹੈ, ਕਿਉਂਕਿ ਵਰਤ ਰਹੇ ਆ ਆਮ ਗਰੀਬ ਦਾ ਨਾਂ ਤੇ ਲੁੱਟ ਰਹੇ ਆ ਲੋਕਾਂ ਨੂੰ ਤੇ ਧੱਕਾ ਕਰ ਰਹੇ ਆ ਲੋਕਾਂ ਨੂੰ।